ਹਾਂਜੀ ਐਸਡੀਓ ਸਾਹਿਬ, ਜੋ ਜ਼ਿਮਨੀ ਚੋਣ ਹੋ ਰਹੀ, ਕਿਸ ਦੀ ਹਵਾ ਲੱਗ ਰਹੀ ਹੈ ਜੀ?
ਇਹ ਸਾਥੀਓ, ਮੈਂ ਸੁਰਿੰਦਰ ਸਿੰਘ ਤੁੜ, ਰਿਟਾਇਰਡ ਐਸਡੀਓ ਪੀਡਬਲਯੂਡੀ।
ਜੀ।
ਜੋ ਵੇਖਣ ਵਿੱਚ ਆਇਆ ਵਾ, ਜੋ ਸਰਵੇ ਕੀਤਾ ਜਾਂਦਾ ਪਬਲਿਕ ਤੇ, ਉਹਨਾਂ ਦੇ ਇਹੀ ਵਿਚਾਰ ਆ ਵੀ ਐਤਕਾਂ ਜੋ ਆਜ਼ਾਦ ਉਮੀਦਵਾਰ ਨੇ, ਜਿਨ੍ਹਾਂ ਨੂੰ ਵੱਖ-ਵੱਖ ਜਥੇਬੰਦੀਆਂ ਦਾ ਸਮਰਥਨ ਹਾਸਲ ਹੈ, ਜਿਸ ਤਰ੍ਹਾਂ ਨੈਸ਼ਨਲ ਪਾਰਟੀ, ਬਹੁਜਨ ਸਮਾਜ ਪਾਰਟੀ ਫੁੱਲ ਸਪੋਰਟ ਦੇ ਰਹੀ ਆ ਭੈਣ ਹਰਬਰਿੰਦਰ ਕੌਰ ਨੂੰ, ਇਸ ਤਰ੍ਹਾਂ ਰੰਗਰੇਟਾ ਜਥੇਬੰਦੀਆਂ, ਮਜ਼੍ਹਬੀ ਸਿੱਖ, ਸਾਡੇ ਵਾਲਮੀਕੀ ਸਮਾਜ ਦਾ ਸਮਰਥਨ ਪੂਰਾ ਭੈਣ ਹਰਬਰਿੰਦਰ ਕੌਰ ਨੂੰ ਮਿਲ ਰਿਹਾ। ਜਦੋਂ ਵੀ ਸਰਵੇ ਕੀਤਾ ਜਾਂਦਾ ਵਾ ਜਾਂ ਲੋਕਾਂ ਦੇ ਵਿਚਾਰ ਸੁਣੇ ਜਾਂਦੇ ਆ, ਉਹਨਾਂ ਦੀ ਇੱਕੋ ਆਵਾਜ਼ ਵੀ ਭੈਣ ਹਰਬਰਿੰਦਰ ਕੌਰ ਨੂੰ ਅਸੀਂ ਐਤਕਾਂ ਮੌਕਾ ਦੇਵਾਂਗੇ। ਜੋ ਪੋਲੀਟੀਕਲ ਪਾਰਟੀਆਂ ਸਰਕਾਰਾਂ ਬਣਾ ਕੇ ਵਾਅਦੇ ਕਰਦੀਆਂ ਤੇ ਉਹ ਵਾਅਦੇ ਪੂਰੇ ਨਹੀਂ ਹੁੰਦੇ। ਤੇ ਭੈਣ ਹਰਬਰਿੰਦਰ ਕੌਰ ਦਾ ਵਾਅਦਾ ਵਾ ਕਿ ਮੈਂ ਜੋ ਵੀ ਇਹਨਾਂ ਪਾਰਟੀਆਂ ਵਾਅਦੇ ਕਰਦੀਆਂ, ਉਹ ਮੈਂ ਵਿਧਾਨ ਸਭਾ ਜਾ ਕੇ ਆਪਣੇ ਹਿੰਮਤ ਨਾਲ, ਆਪਣੇ ਜੋਸ਼ ਨਾਲ, ਆਪਣੀ ਸੋਚ ਨਾਲ ਮੈਂ ਉਹ ਲਾਗੂ ਕਰਾਵਾਂਗੀ। ਸੋ ਜਨਤਾ ਐਤਕਾਂ ਮੇਰਾ ਖਿਆਲ ਹੈ ਪੂਰਾ ਪੂਰਾ 100% ਵੀ ਜਨਤਾ ਜੋ ਆ ਐਤਕਾਂ ਹਰਬਰਿੰਦਰ ਕੌਰ ਜੋ ਆਜ਼ਾਦ ਉਮੀਦਵਾਰ ਆ, ਉਹਨਾਂ ਨੂੰ ਮੌਕਾ ਦੇਵੇਗੀ। ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਧੰਨ ਗੁਰਦੇਵ।